ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੇ ਚੈਨਲ ਤੇ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਹੈਗਾ ਮੇਰੇ ਪੇਕਿਆਂ ਦਾ ਮੇਲਾ, ਅਸੀਂ ਚੱਲੇ ਹਾਂ ਉੱਥੇ। ਤੇ ਆਪਾਂ ਅਮਨ ਹੋਣੀ ਜਾਣਗੇ ਬਾਅਦ 'ਚ। ਬੱਚਿਆਂ ਨੂੰ ਤੁਹਾਨੂੰ ਪਤਾ ਹੀ ਹੁੰਦਾ, ਬੱਚਿਆਂ ਨੇ ਤਾਂ ਮੇਲਾ ਦੇਖਣਾ ਹੁੰਦਾ, ਚੰਡੋਲ ਲੈਣੇ ਹੁੰਦੇ ਨੇ, ਹੋਰ ਸਮਾਨ ਖਰੀਦਣਾ ਹੁੰਦਾ। ਅਸੀਂ ਮੱਥਾ ਟੇਕ ਦੇਣਾ ਪਹਿਲਾਂ, ਜਦ ਭੀੜ ਨਹੀਂ ਹੁੰਦੀ ਸਵੇਰੇ ਸਵੇਰੇ। ਅਸੀਂ ਹੁਣ ਚੱਲੇ ਹਾਂ ਤੇ ਅਸੀਂ ਪਹਿਲਾਂ ਮੱਥਾ ਟੇਕ ਕੇ ਆ ਜਾਂਗੇ ਘਰੇ ਤੇ ਪੇਕਿਆਂ ਦੇ ਘਰ। ਤੇ ਇਹ ਬੱਚੇ ਬਾਕੀ ਮੇਰੀ ਭਤੀਜ ਨੂੰ, ਮੇਰੀ ਭਤੀਜੀ, ਭਤੀਜੀਆਂ, ਭਤੀਜੇ, ਇਹ ਸਾਰੇ ਰਲ ਕੇ ਫਿਰ ਭਾਣਜ ਨੂੰ, ਭਾਣਜੀ ਸਭ ਇਕੱਠੇ ਹੋ ਕੇ ਫਿਰ ਬਾਅਦ 'ਚ ਆਪਦਾ ਇਕੱਠੇ ਹੋ ਕੇ ਮੇਲਾ ਦੇਖਣ ਜਾਂਦੇ ਨੇ। ਤਾਂ ਕਰਕੇ ਅਸੀਂ ਜਾਵਾਂਗੇ ਪਹਿਲਾਂ ਤੇ ਅਮਨ ਹੋਣੀ, ਬਾਣੀ ਹੋਣੀ ਬਾਅਦ 'ਚ ਆਉਣਗੇ ਦਵਿੰਦਰ ਨਾਲ। ਅਸੀਂ ਹੁਣ ਤਿਆਰ ਹੋ ਗਏ, ਇੱਧਰ ਸਰਦਾਰ ਜੀ ਵੀ ਤਿਆਰ ਹੋ ਗਏ ਸਹੁਰਿਆਂ ਦਾ ਮੇਲਾ ਦੇਖਣ ਨੂੰ। ਹੂੰ। ਚਲੋ ਠੀਕ ਹੈ ਜੀ, ਚੱਲਦੇ ਹਾਂ ਮੇਲੇ ਤੇ, ਮਿਲਦੇ ਹਾਂ। ਮੇਲੇ ਦਾ ਤਾਂ ਬਹਾਨਾ ਹੁੰਦਾ ਜੀ, ਬਸ ਕੁੜੀਆਂ ਮਿਲ ਜਾਂਦੀਆਂ ਨੇ ਆਪਦੀਆਂ ਨਾਲ ਦੀਆਂ ਪੜ੍ਹੀਆਂ ਹੋਈਆਂ, ਆਪਣੇ ਹਾਣ ਦੇ ਕੁੜੀਆਂ ਇਕੱਠੀਆਂ, ਸਭ ਕੁੜੀਆਂ ਆਉਂਦੀਆਂ ਨੇ ਮੇਲੇ 'ਤੇ। ਤਾਂ ਕਰਕੇ ਹੁਣ ਕਾਹਦੇ ਮੇਲੇ ਨੇ, ਹੁਣ ਤਾਂ ਉਹੀ ਘਬਰਾਹਟ ਹੁੰਦੀ ਆ ਇਕੱਠ ਨੂੰ ਦੇਖ ਕੇ। ਅਤੇ ਬਸ ਇਹੀ ਹੁੰਦੀ ਵੀ ਸਹੇਲੀਆਂ ਮਿਲ ਜਾਂਦੀਆਂ ਨੇ ਆਪਣੀਆਂ। ਚਲੋ ਬਾਕੀ ਤੁਹਾਨੂੰ ਅੱਗੇ ਜਾ ਕੇ ਚੱਲਦੇ ਹਾਂ ਜੀ, ਦਿਖਾਉਂਦੇ ਹਾਂ ਜੀ, ਨਾਲ ਮਿਲਦੇ ਹਾਂ। ਹੋਰ ਹੋ ਗਏ ਤਿਆਰ ਹੁਣ, ਰੈਡੀ ਹੋ?
ਆਪਾਂ ਤਾਂ ਹਰ ਵੇਲੇ ਤਿਆਰ ਰਹੀਦਾ।
ਆਹੋ, ਤੁਸੀਂ ਤਾਂ ਤੁਹਾਡੀ ਤਾਂ ਹਰ ਟਾਈਮ ਬੰਨੀ ਦੀ ਬੰਨੀ ਪੱਗ ਬਈ, ਜਿੱਦਾਂ ਮਰਜ਼ੀ ਤੁਰ ਪਓ। ਚਲੋ ਠੀਕ ਹੈ। ਐਤਵਾਰ ਕਰਕੇ ਨਾ ਬਾਜ਼ਾਰ ਬੰਦ ਪਿਆ ਜਮਾਂ ਹੀ। ਚੱਲ ਅਸੀਂ ਘਰੋਂ ਚੱਲ ਪਏ ਜੀ, ਬਸ ਤਿੰਨ ਕੁ ਕਿਲੋਮੀਟਰ ਤੇ ਨੇ ਮੇਰੇ ਪੇਕੇ, ਜਾਣ ਨੂੰ ਦਸ ਕੁ ਮਿੰਟ ਲੱਗਣੇ ਸਿਰਫ ਸਾਨੂੰ। ਚੱਲ ਉੱਥੇ ਜਾ ਕੇ ਮਿਲਦੇ ਹਾਂ ਜੀ ਸਾਰਿਆਂ ਨੂੰ, ਕਰਦੇ ਹਾਂ ਮੇਲੇ ਦਾ ਆਨੰਦ ਮਾਣਦੇ ਹਾਂ, ਰਿਸ਼ਤੇਦਾਰਾਂ ਨੂੰ ਮਿਲਦੇ ਹਾਂ ਜੀ ਜਾ ਕੇ। ਠੀਕ ਹੈ ਜੀ। ਕੀ
ਮੇਰੇ ਪੰਜ ਕਿਲੋਮੀਟਰ।
ਹਾਂਜੀ, ਚਲੋ ਪਹੁੰਚ ਗਏ ਅਸੀਂ ਆਪਣੇ ਪੇਕੀ। ਹੁਣ ਮਿਲਾਉਂਦੇ ਹਾਂ ਤੁਹਾਨੂੰ ਸਾਰਿਆਂ ਨੂੰ ਅੱਗੇ ਜਾ ਕੇ। ਕਰ ਦੋ ਬਾਹਾ ਬੰਦ ਨਾ। ਚਲੋ ਜੀ, ਆਪਾਂ ਅੰਦਰ ਚੱਲਦੇ ਹਾਂ, ਫਿਰ ਮਿਲਦੇ ਹਾਂ ਤੁਹਾਨੂੰ, ਮਿਲਾਉਂਦੇ ਜੀ। ਚਲੋ ਜੀ, ਅਸੀਂ ਹੋ ਗਏ ਤਿਆਰ। ਜੋਤੀ ਅੱਗੇ ਮੇਰੀ ਭਰਜਾਈ ਜਾ ਕੇ ਮੇਲੇ ਤੇ, ਬਾਕੀ ਪਿੰਡ ਵਾਲਿਆਂ ਨੂੰ ਵੀ ਉੱਥੇ ਸਾਰਿਆਂ ਨੂੰ ਮਿਲਦੇ ਆ ਮੇਲੇ ਤੇ ਜਾ ਕੇ। ਚਲੋ ਜੀ, ਪਹੁੰਚ ਗਏ ਮੇਲੇ ਤੇ ਫਿਰ।
ਹਾਂਜੀ।
ਹਨਾ, ਚਲੋ।
ਉਹ ਗੁਰੂ ਦੀਆਂ ਸੰਗਤਾਂ ਵੱਲੋਂ ਸਤਿਕਾਰ ਆਇਆ ਹੈ। ਤਾਂ ਸੱਚੇ ਪਾਤਸ਼ਾਹ ਆਪ ਜਾਂਦੇ ਦੋ ਚਾਰ ਸੰਗਤਾਂ ਦੀ ਸੇਵਾ ਕਰਨੀ ਹੈ, ਇੱਕ ਦੀ ਲਾਭ ਤੇ ਕਹਿ ਕੇ, ਕਿਉਂਕਿ ਸਾਧ ਸੰਗਤ ਜੀ, ਜੋ ਹਿੰਦੁਸਤਾਨ ਦੀ ਧਰਤੀ ਦੇ ਉੱਤੋਂ ਆਪਾਂ ਅੱਜ ਕੱਲ੍ਹ ਨਵੀਆਂ ਨਵੀਆਂ ਖਬਰਾਂ ਪੜ੍ਹਦੇ ਆ ਨਾ, ਸਤਿਕਾਰਯੋਗ ਮਾਤਾਵਾਂ ਦਾ, ਭੈਣਾਂ ਦਾ ਸਤਿਕਾਰ ਲੋਕਾਂ ਦੇ ਦਿਲਾਂ ਦੇ ਵਿੱਚੋਂ ਘਟ ਗਿਆ।
ਉਹ ਤਾਂ ਉੱਧਰ ਨੂੰ ਮੈਂ ਐ ਨੀ ਚੁੱਪ ਹੋਣੀ ਬਸ।
ਲੇਕਿਨ ਗੁਰੂ ਨੇ ਸਾਨੂੰ ਕੀ ਦੱਸਿਆ ਹੈ? ਉਹ ਕਹਿੰਦੇ ਸੌ ਸੌ ਮੰਦਾ ਆਖੀਐ ਜਿਤ ਜੰਮੀ। ਧੰਨ ਮਾਵਾਂ ਜਿਨ੍ਹਾਂ ਨੇ ਆਪਣੇ ਬੱਚਿਆਂ ਦੇ ਟੋਟੇ ਕਰਵਾ ਕੇ ਗਲਾਂ ਦੇ ਵਿੱਚ ਹਾਰ ਪਵਾਏ ਤੇ ਵਾਲ ਨੇਜ਼ਿਆਂ ਤੇ ਟਿਕਾਏ, ਖੱਲੀ ਖੱਲੀ ਰੋਟੀ ਤੇ ਗੁਜ਼ਾਰਾ ਕੀਤਾ। ਉਹ ਸਤਿਕਾਰਯੋਗ ਮਾਤਾਵਾਂ ਭੈਣਾਂ ਜਿਨ੍ਹਾਂ ਨੇ ਇਤਿਹਾਸ ਦੇ ਵਿੱਚ ਬਰਾਬਰ ਦੀਆਂ ਕੁਰਬਾਨੀਆਂ ਕੀਤੀਆਂ, ਉਹ ਸਤਿਕਾਰਯੋਗ ਸੰਗਤਾਂ ਵੱਲੋਂ ਇਹ ਪੰਜਾਬ ਦੀ ਧਰਤੀ ਨੂੰ ਨਮਸਕਾਰ ਕਰਕੇ ਜੱਥਾ ਤੁਹਾਡੇ ਕੋਲ ਖਿਮਾ ਤੇ ਇਜਾਜ਼ਤ ਹੋ ਜਾਵੇਗਾ। ਸਰਵਣ ਕਰੋ ਜੀ।
ਮੈਂ ਸਦਕੇ ਜਾ ਬਲਿਹਾਰੇ ਨੀ ਮਾਂ ਰੰਗਲੀ ਧਰਤ ਪੰਜਾਬ ਦੀਏ।
ਉਧਰ ਕ੍ਰਿਸ਼ਨਾ ਦੀ ਲਾ ਲਈ, ਕ੍ਰਿਸ਼ਨਾ ਦੀ।
ਓ ਰਿਸ਼ੀਆਂ ਮੁਨੀਆਂ ਦੀ ਤੂੰ ਮਾਤਾ, ਰਿਸ਼ੀਆਂ ਮੁਨੀਆਂ ਦੀ ਤੂੰ ਮਾਤਾ ਤੇ ਕਵੀਆਂ ਵਿਦਵਾਨਾਂ ਦੀ। ਰਿਸ਼ੀਆਂ ਮੁਨੀਆਂ ਦੀ ਤੂੰ ਮਾਤਾ ਤੇ ਕਵੀਆਂ ਵਿਦਵਾਨਾਂ ਦੀ। ਬਈ ਜੋਗੀ ਜੱਤੀਆਂ ਹੱਠੀਆਂ ਤਪੀਆਂ, ਜੋਗੀ ਜੱਤੀਆਂ ਹੱਠੀਆਂ ਤਪੀਆਂ ਤੇ ਜੋਧੇ ਬਲਵਾਨਾਂ ਦੀ। ਜੋਗੀ ਜੱਤੀਆਂ ਹੱਠੀਆਂ ਤਪੀਆਂ ਤੇ ਜੋਧੇ ਬਲਵਾਨਾਂ ਦੀ। ਤੈਨੂੰ ਸੀਸ ਝੁਕਾਉਂਦੇ।
ਥੋੜੇ ਜਿਹੇ ਦਾਣੇ ਦੇ ਦੋ। ਥੋੜੇ ਜਿਹੇ ਖਿੱਲਾਂ ਦੇ। ਪਹਿਲਾਂ ਮੈਂ ਹੱਥ ਧੋ ਜਾਵਾਂ, ਫਿਰ ਫੜ ਲੈਂਦੀ ਹਾਂ। ਬਸ ਸਰ ਗਿਆ ਸਰ।
ਕੁਛ ਨਹੀਂ ਸੁਣਦਾ ਇੱਥੇ ਤਾਂ।
ਦੇਖਣਾ ਬਣਦੇ ਜੋਤੀ ਵੀਡੀਓ ਦੇਖਣੇ।
ਬਾਰ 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 ਕਿਆ ਮੇਲਾ ਤੇ ਕੀ ਦੇਖਿਆ?
ਬਾਏ ਬਾਏ ਹੈ। ਮੇਲੇ 'ਚ ਬਥੇਰਾ ਕੁਝ ਦੇਖਿਆ। ਮੇਲੇ ਹੁਣ ਉਹ ਜਿਹੇ ਮੇਲੇ।
ਲੈ ਲਾ ਕੁਲਵੀਰ, ਸਾਰਿਆਂ ਦੀ ਬਣਾ ਲਈ ਮੈਂ ਤਾਂ।
ਉਹਨੂੰ ਵੀ ਆ ਜਾਂਦਾ।
ਸਦਾ।
ਚਲੋ ਉਹਦੇ ਦੇਖ।
ਪਹਿਲਾਂ ਦੇਖੋ ਤੇ ਉਹ ਤਾਂ ਤੁਸੀਂ ਦੇ ਦੇ ਕੇ ਉਹ ਕਰਦੇ ਨੇ, ਹੁਣ ਉਹਦੇ ਵਿੱਚ ਆ ਜਾ।
ਹਾਂ, ਆ ਕਹਿੰਦੀ ਮਨਦੀਪ ਦੀ ਕੁੜੀ ਜਦੇ ਕਹੂਗੀ,
ਮੈਂ ਮਾਸੀ ਮਾਸੀ ਦੇਖ ਲੈਣ।
ਦਾਦੀ ਉਹ ਕਹੂਗੀ ਮੈਨੂੰ, ਦਾਦੀ ਬਲੌਗ ਤਾਂ ਬਣਾ ਲਾ।
ਚਲੇ ਆਏ ਉਹਦੇ ਟੀਵੀ ਤੇ ਹੈ। ਉਹਨਾਂ ਨੇ ਫਿਰ ਕਮਲਾ ਦਾ ਕੀਤਾ, ਨਿਆਣਿਆਂ ਨੂੰ ਪਤਾ ਵੀ ਵਲੌਗ ਬਣਾਉਣੇ ਰਹਿੰਦੇ ਆ।
ਸੱਚੀ ਗੱਲ ਆ।
ਲੈ ਉਹਦਾ ਮਨ ਦੀ ਸਹੇਲੀਆਂ ਵੀ ਕਹਿੰਦੀਆਂ ਹਨਾ, ਅਹ ਉਹ ਕਹਿੰਦੇ ਹਜੇ ਕੁੱਤੀ ਦਾ ਕਹਿੰਦੇ ਵੀ ਹਨਾ ਭੂਆ ਯਾਦ ਕਰ ਰਹੀ ਹੈ, ਕਹਿੰਦੇ ਉਹ ਅੱਛਾ ਤੁਹਾਡੀ ਬਲੌਗਰ ਭੂਆ।
ਬਸ ਆ ਜਾ, ਆ ਜਾ। ਕੌਣ ਆ ਬੇਟਾ? ਅੱਛਾ,
ਗਾਣ ਕੇ
ਆ ਵਾਲੀ ਮੇਰੀ ਭਤੀਜੀ ਮਾੜੀ ਵਾਲੀ।
ਬਸ ਉਹਦੇ ਖੰਘ ਲੱਗ ਜੀ।
ਹਾਂ, ਆ ਗਈਆਂ ਬੇਟੀਆਂ ਇਹਨਾਂ ਦੀ ਦੋਨੇ ਹਨਾ। ਉਧਰ ਬਾਏ ਬਾਏ ਕਰ।
ਹਾਏ ਹਾਏ।
ਹਾਂ, ਉਧਰ ਹੀ ਪੱਗ ਬੰਨ੍ਹਦੇ ਬਣਾ ਲਾ। ਉਹਦੇ ਸਾਡੇ ਤਿਆਰ ਹੁੰਦੇ ਨੇ ਕਮੇਟੀਆਂ। ਉਹ ਪੱਗ 'ਚ ਬੜਾ ਧਿਆਨ ਆ।
ਉਹ ਕੁਝ ਹੋਰ ਵੀ ਦੇਖ ਰਿਹਾ ਮੋਬਾਈਲ ਤੇ, ਉਹ ਕਿਹੜਾ ਘੱਟ ਆ।
ਹੂੰ।
ਕੰਚ ਦੇ ਗਲਾਸ ਹੋਰ ਲੱਭੇ ਹੀ ਨਹੀਂ।
ਚੱਲ ਉਹਦਾ ਚਾਚੇ ਦੀ ਵੀਡੀਓ ਲੈ ਲਾ
ਕੋਈ ਗੱਲ ਨਹੀਂ, ਆਪਾਂ ਵੀ ਲੈਣੀ ਆ।
ਹਨਾ।
ਮੰਮੀ ਕੀ ਕਰਦੀ ਆ?
ਮੂੰਹ ਰੋਟੀ ਖਵਾਉਂਦੇ।
ਇਹ ਕਹਿੰਦੇ ਕੈੜੇ ਕਾਹਤੇ ਨੇ ਉਹ ਹਾਂ,
ਪਹਿਲਾਂ ਤਾਂ ਬਹੁਤ ਸੌਫਟ ਸੀ ਆ, ਪਾਏ ਤੇ ਠੰਡੇ ਹੋ ਗਏ ਨਾ ਏਸੀ ਦੇ ਵਿੱਚ, ਫਿਰ ਉਹ ਹੋ ਜਾਂਦੇ ਆ।
ਪਾਉਂਦੇ ਨਮਕ ਹੋਰ।
ਤੇ ਅੱਗੇ ਜਿਹੜਾ ਆਪਾਂ ਉੱਥੇ ਖਾਂਦੇ ਮੇਲੇ 'ਚ।
ਉਹ ਤਾਂ ਹੀ ਤਾਂ ਫਿਰ ਜ਼ਿਆਦਾ ਗਰਮ ਹੋ
ਇਹ ਤਾਂ ਬੰਦ ਬਹੁਤ ਔਖੀ ਹੁੰਦੀ ਆ।
ਮੈਂ ਪਹਿਲਾਂ ਠੀਕ ਸੀਗੇ, ਜਦੋਂ ਏਸੀ ਚ ਆ ਗਏ।
ਮੈਂ ਜਿਹੜੇ ਆਪਾਂ ਵਧੀਆ। ਹਾਂਜੀ, ਅਸੀਂ ਮੇਲਾ ਦੇਖਿਆ ਜੀ, ਘਰ ਆ ਗਏ। ਤੇ ਚਲੋ, ਬਹੁਤ ਗਰਮੀ ਸੀਗੀ, ਇੰਨੀ ਗਰਮੀ ਸੀਗੀ ਤੇ ਖੜ੍ਹ ਨਹੀਂ ਹੁੰਦਾ ਸੀਗਾ। ਬਹੁਤ ਥੋੜ੍ਹੇ ਟਾਈਮ ਅਸੀਂ ਰੁਕੇ ਉੱਥੇ, ਫਿਰ ਘਰੇ ਆ ਗਏ ਬਸ। ਤੇ ਘਰੇ ਆ ਕੇ ਉੱਥੇ ਰੋਟੀ ਖਾ ਕੇ ਆਪਣਾ ਆ ਗਏ। ਬੱਚੇ ਹਜੇ ਗਏ ਹੋਏ ਨੇ, ਅਸੀਂ ਤਾਂ ਆਪਣੇ ਸਮਰਾਲੇ ਵੀ ਪਹੁੰਚ ਗਏ।